ਬੋਲੀਏ ਸੰਤ ਫਕੀਰਾਂ ਦੀ ਜੈ। ਜੈਕਾਰਾ ਸੰਤ ਸੁੰਦਰ ਦਾਸ ਜੀ ਮਹਾਰਾਜ ਦਾ ਬੋਲ। ਤੇ ਜਿੰਨੇ ਵੀ ਸੰਤ ਇੱਥੇ ਪਹੁੰਚੇ ਨੇ, ਉਹਨਾਂ ਲਈ ਇੱਕ ਤੁਸੀਂ ਕਹਿ ਦਿਓ, ਬੋਲੇ ਸੋ ਨਿਰਭੈ ਗੁਰੂ ਰਵਿਦਾਸ ਮਹਾਰਾਜ ਕੀ ਜੈ। ਉਹ ਸੰਤ ਸੁੰਦਰ ਦਾਸ ਦੇ ਹੋ ਗਏ ਆ, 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 ਸੁੰਦਰ ਦਾਸ ਦੇ ਹੋ ਗਏ ਆ, ਸੁੰਦਰ ਦਾਸ ਦੇ ਹੋ ਗਏ ਆ। ਜਿਸ ਦਿਨ ਦਾ ਪੱਲਾ ਫੜਿਆ, ਜਿਸ ਦਿਨ ਦਾ ਪੱਲਾ ਫੜਿਆ, ਜਿਸ ਦਿਨ ਦਾ ਪੱਲਾ ਫੜਿਆ,
ਜਿਸ ਦਿਨ ਦਾ ਪੱਲਾ ਫੜਿਆ,
ਕੁਝ ਹੋਰ ਨਜ਼ਾਰੇ ਹੋ ਗਏ ਆ। ਦਾਸ ਦੇ ਹੋ ਗਏ ਆ,
ਸੰਤ ਸੁੰਦਰ ਦਾਸ ਦੇ ਹੋ ਗਏ, ਸੰਤ ਸੁੰਦਰ ਦਾਸ ਦੇ ਹੋ ਗਏ, ਸੰਤ ਸੁੰਦਰ ਦਾਸ ਦੇ ਹੋ ਗਏ ਆ।
ਜਿਸ ਦਿਨ ਦਾ ਪੱਲਾ ਫੜਿਆ, ਜਿਸ ਦਿਨ ਦਾ ਪੱਲਾ ਫੜਿਆ, ਜਿਸ ਦਿਨ ਦਾ ਪੱਲਾ ਫੜਿਆ,
ਜਿਸ ਦਿਨ ਦਾ ਪੱਲਾ ਫੜਿਆ,
ਕੁਝ ਹੋਰ ਨਜ਼ਾਰੇ ਹੋ ਗਏ ਆ। ਦਾਸ ਦੇ ਹੋ ਗਏ ਆ, ਸੰਤ
ਸੁੰਦਰ ਦਾਸ ਦੇ ਹੋ ਗਏ ਆ, ਸੁੰਦਰ ਦਾਸ ਦੇ ਹੋ ਗਏ, ਸੰਤ ਸੁੰਦਰ ਦਾਸ ਦੇ ਹੋ ਗਏ ਆ।
ਕਿ ਦੇਣਾ ਦੇਣਾ ਹਰ ਕੋਈ ਕਹਿੰਦਾ ਹੈ। ਕਿਸੇ ਨੂੰ ਤੁਸੀਂ 100, 50, 200, 1000 ਦਾਣਾ ਦੇ ਦਿਓ, ਅਗਲਾ ਕੁਝ ਦਿਨਾਂ ਬਾਅਦ ਸੁਣਾ ਦਿੰਦਾ ਕਿ ਭਾਈ ਸੱਜਣਾ, ਤੈਨੂੰ ਰੁਪਏ ਦਿੱਤੇ ਸੀ, ਤੂੰ ਕਦੇ ਮੋੜੇਗਾ? ਪਰ ਇਹਨਾਂ ਫਕੀਰਾਂ ਦੀ ਕੁੱਲੀ ਵਿੱਚ, ਜਿਨ੍ਹਾਂ ਨੇ ਆਪਣੇ ਆਪ ਨੂੰ ਆਪਣੇ ਸਤਿਗੁਰ ਦੇ ਨਾਮ ਵਿੱਚ ਰੰਗ ਲਿਆ, ਸਾਰੀ ਉਮਰ ਆਪਣੇ ਮਾਲਕ ਦੀ ਬੰਦਗੀ ਕੀਤੀ, ਉਹਨਾਂ ਦੇ ਨਾਮ ਦੇ ਮੇਲੇ ਲੱਗਦੇ ਆਏ ਨੇ ਤੇ ਰਹਿੰਦੀ ਦੁਨੀਆ ਤੱਕ ਸੱਜਣਾ ਮੇਲੇ ਲੱਗਦੇ ਰਹਿਣਗੇ, ਕਿਉਂਕਿ ਤਾਜਦਾਰਾਂ ਦੇ ਨਾ ਅਮੀਰਾਂ ਦੇ, ਕਿੰਨੇ ਅਮੀਰ ਬਾਦਸ਼ਾਹ ਲੋਕ ਹੋਏ ਨੇ ਜਹਾਨ ਉੱਤੇ, ਪਰ ਕਿਸੇ ਦੇ ਨਾਮ ਦਾ ਚਿਰਾਗ ਨਹੀਂ ਜਗਿਆ ਕਰਦਾ। ਪਰ ਇਹਨਾਂ ਫਕੀਰਾਂ ਦੀ, ਇਹਨਾਂ ਮਾਲਕਾਂ ਦੀ ਕੁੱਲੀ ਵਿੱਚ ਉਸ ਮਾਲਕ ਉਸ ਅੱਲਾ ਦਾ ਵਾਸ ਹੁੰਦਾ ਏ। ਇਸ ਕਰਕੇ ਉਹਦੇ ਨਾਮ ਦੀ ਜੋਤ ਜਗਦੀ ਆਈ ਹੈ ਤੇ ਰਹਿੰਦੀ ਦੁਨੀਆ ਤੱਕ ਜਗਦੀ ਰਹੇਗੀ। ਸੁੰਦਰ ਦਾਸ ਦੇ ਹੋ ਗਏ ਆ, ਸੰਤ ਸੁੰਦਰ ਦਾਸ ਦੇ ਹੋ ਗਏ ਆ,
ਸੁੰਦਰ ਦਾਸ ਦੇ ਹੋ ਗਏ ਆ, ਸੁੰਦਰ ਦਾਸ ਦੇ ਹੋ ਗਏ ਆ।
ਜਿਸ ਦਿਨ ਦਾ ਪੱਲਾ ਫੜਿਆ,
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 ਕੁਝ ਹੋਰ ਨਜ਼ਾਰੇ ਹੋ ਗਏ ਆ। ਸੁੰਦਰ ਦਾਸ ਦੇ ਹੋ ਗਏ ਆ,
ਸੁੰਦਰ ਦਾਸ ਦੇ ਹੋ ਗਏ, ਸੁੰਦਰ ਦਾਸ ਦੇ ਹੋ ਗਏ, ਦਾਸ ਦੇ ਹੋ ਗਏ ਆਂ।
ਆਪਣੇ ਰੰਗ ਵਿੱਚ, ਆਪਣੇ ਰੰਗ ਵਿੱਚ, ਆਪਣੇ ਰੰਗ ਵਿੱਚ ਰੰਗ ਲੈ ਸਤਿਗੁਰ, ਆਪਣੇ ਰੰਗ ਵਿੱਚ।
ਆਪਣੇ ਰੰਗ ਵਿੱਚ ਰੰਗ ਲੈ ਸਤਿਗੁਰ, ਆਪਣੇ ਰੰਗ ਵਿੱਚ। ਆਪਣੇ ਰੰਗ ਵਿੱਚ ਰੰਗ ਲੈ ਸਤਿਗੁਰ, ਆਪਣੇ ਰੰਗ ਵਿੱਚ।
ਇੱਥੋਂ ਆ ਕੇ ਵੀ ਦੁਨੀਆ ਦੀ ਐਸ਼ੋ ਆਰਾਮ ਦੀ ਸੱਜਣਾ ਕੀ ਮੰਗਿਆ? ਕਹਿੰਦੇ ਨੇ ਬਿਨ ਬੋਲਿਆ ਸਭ ਕੁਝ ਜਾਣਦਾ ਹੈ ਤੇ ਬੋਲਣ ਦੀ ਕੀ ਲੋੜ, ਬਿਨ ਮੰਗਿਆ ਸਭ ਕੁਝ ਦਿੰਦਾ ਹੈ ਮੇਰਾ ਸਤਿਗੁਰ, ਤੇ ਇੱਥੇ ਮੰਗਣ ਦੀ ਕੀ ਲੋੜ? ਉਹਨੂੰ ਨਹੀਂ ਪਤਾ ਮੇਰੇ ਬੱਚਿਆਂ ਨੂੰ ਕੀ ਚਾਹੀਦਾ ਹੈ। ਇੱਥੇ ਆ ਕੇ ਇੱਕੋ ਗੱਲ ਮੰਗਣੀ ਚਾਹੀਦੀ ਹੈ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਅਸੀਂ ਸਾਰੇ ਬੈਠੇ ਹਾਂ, ਸਾਡਾ ਸਤਿਗੁਰ ਬਿਰਾਜਮਾਨ ਬੈਠਾ ਹੈ, ਸੰਤ ਫਕੀਰ ਬੈਠੇ ਨੇ। ਇੱਥੇ ਆ ਕੇ ਇੱਕੋ ਗੱਲ ਮੰਗਣੀ ਚਾਹੀਦੀ ਹੈ ਕਿ ਚੁੰਨੀ ਰੰਗ ਦੇ ਲਲਾਰੀਆ ਮੇਰੀ, ਉਹ ਚੁੰਨੀ ਰੰਗਵਾ ਕੇ ਜਾਣੀ ਹੈ। ਫਿੱਕੇ ਰੰਗ ਵਿੱਚ ਸਤਿਗੁਰ ਨਹੀਂ ਮੰਨਦਾ, ਅੱਜ ਗੂੜ੍ਹੀ ਰੰਗਵਾ ਕੇ ਜਾਣੀ ਹੈ। ਆਪਣੇ ਰੰਗ ਵਿੱਚ ਰੰਗ ਲੈ ਸਤਿਗੁਰ, ਆਪਣੇ ਰੰਗ ਵਿੱਚ।
ਆਪਣੇ ਰੰਗ ਵਿੱਚ ਰੰਗ ਲੈ ਸਤਿਗੁਰ, ਆਪਣੇ ਰੰਗ ਵਿੱਚ।
ਹੋਰ ਤੇਰੇ ਤੋਂ ਕੁਝ ਨਹੀਂ ਮੰਗਦਾ,
ਹੋਰ ਤੇਰੇ ਤੋਂ ਕੁਝ ਨਹੀਂ ਮੰਗਦਾ,
ਹੋਰ ਤੇਰੇ ਤੋਂ ਕੁਝ ਨਹੀਂ ਮੰਗਦਾ,
ਹੋਰ ਤੇਰੇ ਤੋਂ ਕੁਝ ਨਹੀਂ ਮੰਗਦਾ।
ਮਿਲ ਜਾਵੇ ਤੇਰਾ ਸੰਗ ਸਤਿਗੁਰ, ਆਪਣੇ ਰੰਗ ਵਿੱਚ ਰੰਗ ਲੈ ਸਤਿਗੁਰ, ਆਪਣੇ ਰੰਗ ਵਿੱਚ।
ਆਪਣੇ ਰੰਗ ਵਿੱਚ ਰੰਗ ਲੈ ਸਤਿਗੁਰ, ਆਪਣੇ ਰੰਗ ਵਿੱਚ।
ਆਪਣੇ ਰੰਗ ਵਿੱਚ ਰੰਗ ਲੈ ਸਤਿਗੁਰ, ਆਪਣੇ ਰੰਗ ਵਿੱਚ, ਆਪਣੇ ਰੰਗ ਵਿੱਚ, ਆਪਣੇ। ਜੰਗਲਾਂ ਵਿੱਚ ਮੰਗਲ ਕਰ ਦਿੰਦੇ, ਜਿੱਥੇ ਹੋਵੇ ਵਾਸਾ ਸੰਤਾਂ ਦਾ। ਚਾਅ ਹੋਵੇ ਹਰ ਪੁਰੀ ਹੋਵੇ ਪ੍ਰਵਾਸਾ ਸੰਤਾਂ ਦਾ। ਰੱਬ ਨੂੰ ਵੀ ਮੰਨਣਾ ਪੈਂਦਾ ਹੈ ਕਿਸ ਤਰ੍ਹਾਂ ਵਾਸਾ ਸੰਤਾਂ ਦਾ। ਉਹ ਪੁੱਟ ਦਿੰਦੇ ਜੜ੍ਹਾਂ ਉਹ ਬੰਸ਼ ਦੀਆਂ, ਜਿਹੜਾ ਕਰੇ ਤਮਾਸ਼ਾ ਸੰਤਾਂ ਦਾ। ਫਕੀਰਾਂ ਦੀ ਰਹਿਮਤ ਵਿੱਚ ਕਦੇ ਮੰਗਣ ਨੂੰ ਮਿਲ ਜਾਵੇ, ਦਾਤੇ ਦੇ ਘਰ ਚ ਆ ਕੇ ਦਾਤਾ ਨਹੀਂ, ਦਾਤੇ ਨੂੰ ਮੰਗੋ। ਜੇ ਦਾਤਾ ਆ ਗਿਆ ਤੇ ਦਾਤਾਂ ਤਾਂ ਉਹਦੇ ਮਗਰ ਮਗਰ ਚਲੀਆਂ ਜਾਂਦੀਆਂ ਨੇ। ਤੁਹਾਨੂੰ ਸਾਰਿਆਂ ਨੂੰ welcome, ਜੀ ਆਇਆਂ ਨੂੰ। ਸੰਤ ਜਿੰਨੇ ਵੀ ਪਹੁੰਚੇ ਨੇ, ਸੰਤ ਫਕੀਰ, ਮੈਂ ਪਹਿਲੇ ਹੀ ਦੱਸ ਦਿੱਤਾ ਕਿ ਮੇਰੇ ਕੋਲ ਲਫ਼ਜ਼ ਨਹੀਂ ਕਿ ਮੈਂ ਕੁਝ ਗਾ ਸਕਾਂ। ਇਹ ਤਾਂ ਤੁਹਾਡੀ ਰਹਿਮਤ ਹੈ, ਸਾਡੀ ਸੰਗਤ ਬੈਠੀ ਹੈ, ਸਾਰਿਆਂ ਨੂੰ welcome, ਜੀ ਆਇਆਂ ਨੂੰ। ਸਾਡੇ ਤਾਇਆ ਜੀ ਪਹੁੰਚੇ ਨੇ, ਸਾਰਿਆਂ ਨੂੰ, ਮਿਊਜ਼ੀਸ਼ੀਅਨ ਪਰਿਵਾਰ ਸਭ ਨੂੰ।
ਸੰਤ ਸੁੰਦਰ ਦਾਸ ਜੀ ਤੇਰਾ ਹੈ ਦਰ ਐਸਾ, ਹੈਂਕੜ ਵਾਲਿਆਂ ਦੇ ਸਰ ਝੁਕ ਜਾਂਦੇ। ਉਹ ਤੇਰੇ ਦਰਬਾਰ ਦੀ ਵੇਖ ਕੇ ਚਮਕ ਦੇਖੀ, ਚੰਨ ਸਿਤਾਰੇ ਵੀ ਬੱਦਲਾਂ ਚ ਲੁਕ ਜਾਂਦੇ। ਹੋ ਇੱਕ ਵਾਰੀ ਜੋ ਆ ਜੇ ਦਰ ਤੇਰੇ, ਉਹਦੇ ਗੇੜ 84 ਵਾਲੇ ਮੁੱਕ ਜਾਂਦੇ। ਉਹਦੇ ਗੇੜ 84 ਵਾਲੇ ਮੁੱਕ ਜਾਂਦੇ। ਉਹ ਰਹਿਮਤਾਂ ਨੇ ਤੇਰੀਆਂ ਜੀ, ਰਹਿਮਤਾਂ ਨੇ ਤੇਰੀਆਂ,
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 ਰਹਿਮਤਾਂ ਨੇ ਤੇਰੀਆਂ ਜੀ, ਰਹਿਮਤਾਂ ਨੇ ਤੇਰੀਆਂ।
ਰਹਿਮਤਾਂ ਨੇ ਤੇਰੀਆਂ ਜੀ, ਰਹਿਮਤਾਂ ਨੇ ਤੇਰੀਆਂ,
ਰਹਿਮਤਾਂ ਨੇ ਤੇਰੀਆਂ ਜੀ, ਰਹਿਮਤਾਂ ਨੇ ਤੇਰੀਆਂ,
ਰਹਿਮਤਾਂ ਨੇ ਤੇਰੀਆਂ ਜੀ, ਰਹਿਮਤਾਂ ਨੇ ਤੇਰੀਆਂ,
ਰਹਿਮਤਾਂ ਨੇ ਤੇਰੀਆਂ ਜੀ, ਰਹਿਮਤਾਂ ਨੇ ਤੇਰੀਆਂ।
ਭਰ ਗਈਆਂ ਝੋਲੀਆਂ ਜੋ ਖਾਲੀ ਸੀ ਉਹ ਮੇਰੀਆਂ, ਰਹਿਮਤਾਂ ਨੇ ਤੇਰੀਆਂ। ਰਹਿਮਤਾਂ ਨੇ ਤੇਰੀਆਂ ਜੀ, ਰਹਿਮਤਾਂ ਨੇ ਤੇਰੀਆਂ। ਦਾਤਿਆ ਗਰੀਬਾਂ ਨੂੰ ਤੂੰ, ਦਾਤਿਆ ਗਰੀਬਾਂ ਨੂੰ, ਦਾਤਿਆ ਗਰੀਬਾਂ ਨੂੰ ਤੂੰ ਬਾਦਸ਼ਾਹ ਬਣਾਏ, ਦੁਨੀਆ ਦਾ ਹਰ ਸੁੱਖ ਸਾਡੀ ਝੋਲੀ ਪਾਇਆ। ਦਾਤਿਆ ਗਰੀਬਾਂ ਨੂੰ ਤੂੰ ਬਾਦਸ਼ਾਹ ਬਣਾਏ, ਦੁਨੀਆ ਦਾ ਹਰ ਸੁੱਖ ਸਾਡੀ ਝੋਲੀ ਪਾਇਆ।
ਦੁਨੀਆ ਦਾ ਹਰ ਸੁੱਖ ਸਾਡੀ ਝੋਲੀ ਪਾਇਆ, ਦੁਨੀਆ ਦਾ ਹਰ ਸੁੱਖ ਸਾਡੀ ਝੋਲੀ ਪਾਇਆ।
ਮੰਗਿਆ ਜੋ ਦਿੱਤਾ, ਮੰਗਿਆ ਜੋ ਦਿੱਤਾ, ਸਾਨੂੰ ਲਾਈਆਂ ਰੱਬ ਤੇਰੀਆਂ, ਰਹਿਮਤਾਂ ਨੇ ਤੇਰੀਆਂ।
ਰਹਿਮਤਾਂ ਨੇ ਤੇਰੀਆਂ ਜੀ, ਰਹਿਮਤਾਂ ਨੇ ਤੇਰੀਆਂ, ਰਹਿਮਤਾਂ ਨੇ ਤੇਰੀਆਂ ਜੀ, ਰਹਿਮਤਾਂ ਨੇ ਤੇਰੀਆਂ,
ਰਹਿਮਤਾਂ ਨੇ ਤੇਰੀਆਂ ਜੀ, ਰਹਿਮਤਾਂ ਨੇ ਤੇਰੀਆਂ। ਮੈਂ ਪਹਿਲੇ ਗੱਲ ਕਹੀ ਹੈ ਕਿ ਜਦੋਂ ਦੇਣ ਵਾਲਾ ਦੇਣ ਤੇ ਆ ਜਾਵੇ ਫਕੀਰ, ਤੇ ਉਹਦੀ ਰਜ਼ਾ ਵਿੱਚ ਹੱਥ ਜੋੜ ਕੇ ਉਹ ਕਹੇ ਕਿ ਪੁੱਤਰਾ ਬੱਚਿਓ, ਅੱਜ ਮੈਂ ਤੁਹਾਡੇ ਤੋਂ ਖੁਸ਼ ਹਾਂ, ਮੰਗ ਲਓ ਕੀ ਮੰਗਣਾ ਹੈ। ਤੇ ਬੱਚੇ ਅੱਗੇ ਸਵਾਲ ਜਵਾਬ ਇੱਕੋ ਹੋਣਾ ਚਾਹੀਦਾ ਕਿ ਦੇ ਚਰਨਾਂ ਦਾ, ਦੇ ਚਰਨਾਂ ਦਾ, ਦੇ ਚਰਨਾਂ ਦਾ ਪਿਆਰ ਗੁਰੂ ਜੀ ਮੈਨੂੰ ਰੱਖ ਲੈ ਸੇਵਾਦਾਰ।
ਦੇ ਚਰਨਾਂ ਦਾ ਪਿਆਰ ਗੁਰੂ ਜੀ ਮੈਨੂੰ ਰੱਖ ਲਓ ਸੇਵਾਦਾਰ।
ਦੇ ਚਰਨਾਂ ਦਾ ਪਿਆਰ ਗੁਰੂ ਜੀ ਮੈਨੂੰ ਰੱਖ ਲੈ ਸੇਵਾਦਾਰ।
ਦੇ ਚਰਨਾਂ ਦਾ ਪਿਆਰ ਗੁਰੂ ਜੀ ਮੈਨੂੰ ਰੱਖ ਲਓ ਸੇਵਾਦਾਰ।
ਕਾਂਸ਼ੀ ਦੇ ਵਿੱਚ ਕਰਾਂ ਨੌਕਰੀ ਮੈਂ ਕਾਂਸ਼ੀ ਦੇ ਵਿੱਚ।
ਕਾਂਸ਼ੀ ਦੇ ਵਿੱਚ ਕਰਾਂ ਨੌਕਰੀ ਮੈਂ ਕਾਂਸ਼ੀ ਦੇ ਵਿੱਚ।
ਪੱਲਾਂ ਦੇ ਵਿੱਚ ਕਰਾਂ ਨੌਕਰੀ ਮੈਂ ਪੱਲਾਂ ਦੇ ਵਿੱਚ।
ਪੱਲਾਂ ਦੇ ਵਿੱਚ ਕਰਾਂ ਨੌਕਰੀ ਮੈਂ ਪੱਲਾਂ ਦੇ ਵਿੱਚ।
ਕਾਂਸ਼ੀ ਦੇ ਵਿੱਚ ਕਰਾਂ ਨੌਕਰੀ ਮੈਂ ਕਾਂਸ਼ੀ ਦੇ ਵਿੱਚ।
ਕਾਂਸ਼ੀ ਦੇ ਵਿੱਚ ਕਰਾਂ ਨੌਕਰੀ ਮੈਂ ਕਾਂਸ਼ੀ ਦੇ ਵਿੱਚ।
ਸੱਦ ਲੈ ਤੂੰ ਇੱਕ ਵਾਰ ਗੁਰੂ ਜੀ ਮੈਨੂੰ ਦੇ ਚਰਨਾਂ ਦਾ, ਦੇ ਚਰਨਾਂ ਦਾ, ਦੇ ਚਰਨਾਂ ਦਾ ਪਿਆਰ ਗੁਰੂ ਜੀ ਮੈਨੂੰ ਰੱਖ ਲੈ ਸੇਵਾਦਾਰ।
ਦੇ ਚਰਨਾਂ ਦਾ ਪਿਆਰ ਗੁਰੂ ਜੀ ਮੈਨੂੰ ਰੱਖ ਲਓ ਸੇਵਾਦਾਰ।
ਦੇ ਚਰਨਾਂ ਦਾ ਪਿਆਰ ਗੁਰੂ ਜੀ ਮੈਨੂੰ ਰੱਖ ਲੈ ਸੇਵਾਦਾਰ। ਦੇ ਚਰਨਾਂ ਦਾ
ਪਿਆਰ ਗੁਰੂ ਜੀ ਮੈਨੂੰ ਰੱਖ ਲਓ ਸੇਵਾਦਾਰ।
ਦੇ ਚਰਨਾਂ ਦਾ ਪਿਆਰ ਗੁਰੂ ਜੀ ਮੈਨੂੰ ਰੱਖ ਲੈ ਸੇਵਾਦਾਰ। ਇਹਨਾਂ ਹਾਜ਼ਰੀਆਂ ਕਰਦੇ ਨੇ। ਕਦੇ ਵੀ ਦੇਖ ਲਿਓ, ਟਾਈਮ ਦੀ ਕੋਈ ਬੰਦਿਸ਼ ਨਹੀਂ, ਇੰਨਾ ਪਿਆਰ ਮੁਹੱਬਤ ਕਰਦੇ ਆ। ਜੇ ਉਹ ਪਿਆਰ ਕਰਦੇ ਆ ਨਾ, ਜਿਹਦੇ ਘਰ ਆਪਾਂ ਜਾਂਦੇ ਆ, ਉਹ ਦਰਬਾਰ ਹੈ, ਭਾਵੇਂ ਫਕੀਰ ਦਾ ਹੈ, ਮੰਦਰ, ਮਸਜਿਦ, ਕਿਤੇ ਵੀ, ਜੇ ਫਕੀਰ ਚਾਹੁਣ ਵਾਲਾ ਹੋਵੇ ਨਾ, ਤੇ ਸੰਗਤ ਦੇ ਏਦਾਂ ਰੰਗ ਭਾਗ ਲੱਗਦੇ ਨੇ। ਸੰਤ ਸਰਵਨ ਦਾਸ ਜੀ ਤੇ ਸੰਤ ਸਭ ਨੂੰ ਇੱਥੇ ਮੈਂ welcome, ਜੀ ਆਇਆਂ ਕਹਿੰਦਾ। ਬਹੁਤ thank you ਜੀ ਤੁਹਾਡੇ ਪਿਆਰ ਲਈ। Sidhu Live TV ਸਾਡੇ ਤਾਇਆ ਜੀ ਪਹੁੰਚੇ ਨੇ ਤੇ ਤੁਹਾਡਾ ਵੀ ਬਹੁਤ ਬਹੁਤ thank you ਜੀ, ਕਿਉਂਕਿ ਮੈਂ ਕਿਸੇ ਦੇ ਨਾਮ ਲੈਣ ਲੱਗਦਾ, ਮੇਰੇ ਖਿਆਲ ਨਾਲ ਸਾਰਾ ਪਿੰਡ ਸ਼ਹਿਰ ਆਪਣਾ ਹੀ ਆ। Thank you ਤੁਹਾਡੇ ਪਿਆਰ ਲਈ।
ਸੰਤਾਂ ਦਾ ਨਾਮ। ਧੰਨਵਾਦ ਜੀ। ਜੀ ਸਿੱਧੂ ਜੀ, ਇੱਕ ਸਿੱਧੂ ਜੀ ਗਾਉਣ ਵਾਲੇ, ਇੱਕ ਸਿੱਧੂ ਜੀ ਕੈਮਰੇ 'ਚ ਬੰਦ ਕਰਨ ਵਾਲੇ, ਦੋਨੇ ਸਿੱਧੂ ਨਸੀਬ ਲੱਗੇ ਜੀ। ਜੈ ਸੰਤਾਂ ਦੀ। ਸਿੱਧੂ ਸਿੱਧੂ, ਜੈ ਸੰਤਾਂ ਦੀ। ਤਾਇਆ ਜੀ ਦੀ ਵੀ ਜੈ ਜੀ, ਸੰਤਾਂ ਦੀ ਵੀ ਜੈ। ਹੁਣ ਮੈਂ ਮਿਹਰਬਾਨੀ ਜੀ, ਟਾਈਮ ਲਿਆ ਬਹੁਤ ਵਧੀਆ ਢੰਗ ਨਾਲ, ਜਿੰਨਾ ਟਾਈਮ ਦਿੱਤਾ ਸੀ ਉਹ ਤੋਂ ਵੀ 1-2 ਮਿੰਟ ਘੱਟੇ ਲਏ। ਧੰਨਵਾਦ। ਮੈਂ ਹੁਣ ਬੇਨਤੀ ਕਰਦਾ ਸਾਡੇ ਸਤਿਕਾਰਯੋਗ ਪੂਜਨੀਕ ਸਾਡੇ ਸੰਤ ਸਰਵਣ ਦਾਸ ਜੀ, ਸਲੇਮ ਟਾਬਰੀ ਲੁਧਿਆਣੇ ਤੋਂ। ਟਾਈਮ ਖੁੱਲ੍ਹਾ ਉਹਨਾਂ ਦਾ ਹੀ ਆ ਜੀ, 15 ਕੁ ਮਿੰਟ ਸਾਰੇ ਟਾਈਮ ਇਹਨਾਂ ਦਾ ਜੀ। ਮੈਂ ਇੰਨਾ ਖਿਆਲ ਰੱਖਣ ਜੀ, ਵਾਹਿਗੁਰੂ ਜੀ ਸੱਚੇ ਪਾਤਸ਼ਾਹ ਉਹਨਾਂ ਨੂੰ ਜੀ। ਹਾਂਜੀ।
ਪੂਰਾ ਕਰਨਾ। ਸਟੈਂਡ ਦਿਓ ਵੀਰ ਜੀ, ਸਟੈਂਡ ਦਿਓ ਭਾਜੀ। ਸਾਡੇ ਸਤਿਕਾਰਯੋਗ ਸੰਤ ਸਰਵਣ ਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਲੁਧਿਆਣੇ ਤੋਂ, ਉਹ ਆਪਣੇ ਬਚਨਾਂ ਦੇ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।